ਮਿੰਟੂ ਜੀ, ਮਜੀਠੀਆ ਸਾਹਿਬ ਦੀ ਗੱਲ ਕਰ ਲਈਏ, ਮਜੀਠੀਆ ਸਾਹਿਬ ਕਹਿ ਰਹੇ ਨੇ ਕਿ ਭਾਈ ਨਾਭਾ ਜੇਲ੍ਹ ਦੇ ਵਿੱਚ ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਸੁਰੱਖਿਆ ਨੂੰ ਲੈ ਕੇ ਉਹ ਸਵਾਲ ਉਠਾ ਰਹੇ ਨੇ ਆਪਣੀ ਸੁਰੱਖਿਆ ਨੂੰ ਲੈ ਕੇ, ਤੇ ਬੈਰਕ ਬਦਲਣ ਵਾਸਤੇ ਉਹ ਕਹਿ ਰਹੇ ਨੇ, ਇੱਕ ਵੱਖਰੀ ਬੈਰਕ ਵਾਸਤੇ ਕਹਿ ਰਹੇ ਨੇ। ਕਿਸ ਤੋਂ ਖਤਰਾ ਹੈ ਜਾਂ ਫਿਰ ਇਸ ਤਰ੍ਹਾਂ ਦੇ ਸਵਾਲ ਕਿਉਂ ਨੇ?
ਵੇਖੋ ਸੁਖਮ ਸਾਹਿਬ, ਅੱਗੇ ਵੀ ਆਪਾਂ ਗੱਲ ਕੀਤੀ ਸੀ, ਇੱਕ ਮੇਰੇ ਕੋਲੋਂ ਸ਼ਾਇਦ ਗਲਤੀ ਨਾਲ ਨਿਕਲ ਗਿਆ ਸੀਗਾ ਕਿ ਨਾਭਾ ਜੇਲ੍ਹ ਜਿਹੜੀ ਹੈ ਨਾ, ਉਹ ਪੁਰਾਣੀ ਜੇਲ੍ਹ ਦੀ ਮੈਂ ਗੱਲ ਕੀਤੀ ਸੀ ਕਿਤੇ, ਤਾਂ ਫਿਰ ਮੈਨੂੰ ਕੁਝ ਸੁਨੇਹੇ ਮਿਲੇ ਕਿ ਇਹ ਨਿਊ ਨਾਭਾ ਜੇਲ੍ਹ ਆ।
ਜੀ।
ਨਾਭੇ ਦੇ ਵਿੱਚ ਦੋ ਤਿੰਨ ਜੇਲ੍ਹਾਂ ਨੇ, ਇੱਕ ਤੇ ਓਪਨ ਜੇਲ੍ਹ ਆ, ਉੱਥੇ ਤੇ ਮਜੀਠੀਏ ਨੇ ਕੀ ਜਾਣਾ, ਮਤਲਬ ਕਿ ਇੱਕ ਪੁਰਾਣੀ ਜੇਲ੍ਹ ਹੋ ਗਈ ਮੈਕਸਿਮਮ ਸਿਕਿਉਰਿਟੀ ਜੇਲ੍ਹ ਤੇ ਇੱਕ ਨਿਊ ਨਾਭਾ ਜੇਲ੍ਹ।
ਹੂੰ। ਜੀ। ਹੂੰ।
ਮਜੀਠੀਆ ਹੈਗੇ ਆ ਨਿਊ ਨਾਭਾ ਜੇਲ੍ਹ ਦੇ ਵਿੱਚ।
ਜੀ।
ਗੱਲ ਇਹ ਆ ਕਿ ਹੁਣ ਤੁਹਾਨੂੰ ਪਤਾ ਖਬਰਾਂ ਕੁਝ ਚੱਲੀਆਂ, ਉਹਦੇ ਵਿੱਚ ਇਹ ਆਇਆ ਕਿ ਇਹਨਾਂ ਨੇ ਇੱਕ ਅਰਜ਼ੀ ਪਾਈ ਆ।
ਹੂੰ।
ਅਰਜ਼ੀ ਪਾਈ ਆ ਅਦਾਲਤ ਦੇ ਵਿੱਚ। ਇੱਕ ਤੇ ਇਹ ਆ ਕਿ ਜੇਲ੍ਹ ਮੈਨੂਅਲ ਦੀ ਕਾਪੀ ਦਿਓ, ਕਿਉਂਕਿ ਜਿਹੜਾ ਜੇਲ੍ਹ ਦਾ ਪ੍ਰਬੰਧ ਹੁੰਦਾ ਹੈ ਨਾ ਸਾਹਿਬ, ਉਹ ਚੱਲਣਾ ਹੁੰਦਾ ਜੇਲ੍ਹ ਮੈਨੂਅਲ ਅਨੁਸਾਰ ਹੈ।
ਜੀ। ਜੀ।
ਉਹਦੇ ਵਿੱਚ ਕੀ ਕੈਦੀ ਨੂੰ ਮਿਲ ਰਿਹਾ ਤੇ ਕੀ ਉਹਨੂੰ ਮਿਲਣਾ ਚਾਹੀਦਾ ਕੈਦੀ ਦੇ ਮੁਤਾਬਕ, ਉਹ ਸਾਰੀਆਂ ਚੀਜ਼ਾਂ ਦਰਜ ਹੁੰਦੀਆਂ।
ਹੂੰ। ਜੀ।
ਇੱਕ ਉਹਨਾਂ ਨੇ ਉਹ ਕਾਪੀ ਮੰਗੀ ਆ ਕਿ ਮੇਰੀ ਗ੍ਰਿਫਤਾਰੀ ਦਾ ਜਿਹੜਾ ਗਰਾਊਂਡ ਕੀ ਆ, ਇੱਕ ਕਾਪੀ ਇਹ ਦੇ ਦਿਓ।
ਹੂੰ।
ਜਿਹੜੇ ਇਸ ਤਰ੍ਹਾਂ ਦੇ ਦਸਤਾਵੇਜ਼ੀ ਕੰਮ ਹੁੰਦੇ ਆ ਅਦਾਲਤਾਂ 'ਚ ਹੋ ਜਾਂਦੇ ਨੇ ਸੁਖਮ ਸਾਹਿਬ, ਬੜੀ ਸੌਖਤਾ ਨਾਲ ਹੋ ਜਾਂਦੇ ਆ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ।
ਜੀ।
ਹੁਣ ਅੱਜ ਪੰਜਾਬ ਸਰਕਾਰ ਨੇ ਸ਼ਾਇਦ ਉੱਥੇ ਜਾ ਕੇ ਜਵਾਬ ਦੇਣਾ ਸੀ ਕਿ ਭਾਈ ਆ ਸਾਡਾ ਜਵਾਬ ਆ, ਇਹਨਾਂ ਨੇ ਹਾਲੇ ਤੱਕ ਉਹ ਜਵਾਬ ਜਾ ਕੇ ਉੱਥੇ ਨਹੀਂ ਦਿੱਤਾ, ਤੇ ਇਹਦਾ ਮਤਲਬ ਇਹ ਆ ਕਿ ਹੁਣ ਸੁਣਵਾਈ ਜਿਹੜੀ ਆ ਉਹ ਗਾਂਹ ਪੈ ਜਾਣੀ ਆ।
ਜੀ।
ਹੁਣ ਇਹ ਤੇ ਇੱਕ ਖਬਰ ਹੋ ਗਈ ਕਿ ਬੈਰਕ ਬਦਲੋ ਜੀ।
ਹੂੰ।
ਖਬਰ ਤੇ ਖਬਰ ਕੀ ਆ ਕਿ ਕਿਸੇ ਵੀ ਕੈਦੀ ਨੂੰ ਬੈਰਕ ਬਦਲਾਉਣ ਦੀ ਕੀ ਜ਼ਰੂਰਤ ਹੈ। ਔਰ ਇਹ ਕੰਮ ਜਿਹੜਾ ਹੈ ਨਾ, ਇਹ ਜੇ ਆਪਾਂ ਵੇਖੀਏ ਸਰ, ਇਹ ਲਗਭਗ ਲਗਭਗ ਕਹਿ ਲਓ ਕਿ ਜੇਲ੍ਹ ਦਾ ਇੱਕ ਦਫ਼ਤਰੀ ਕੰਮ ਆ।
ਜੀ।
ਦਫ਼ਤਰੀ ਕੰਮ ਇਉਂ ਹੁੰਦਾ ਹੈ ਕਿ ਮੈਂ ਦੱਸ ਰਿਹਾ ਸੀਗਾ ਤੁਹਾਨੂੰ ਕਿ ਜੇਲ੍ਹ ਦੇ ਵਿੱਚ ਜੋ Bikram Majithia ਨੇ ਬੈਰਕ ਬਦਲਾਉਣ ਦੀ ਮੰਗ ਕੀਤੀ ਆ, ਇਹ ਕੋਈ ਲੰਮਾ ਚੌੜਾ ਮੁੱਦਾ ਨਹੀਂ ਹੁੰਦਾ, ਕਿਉਂਕਿ ਦੋ ਡਿਮਾਂਡਾਂ ਨੇ ਇਹਨਾਂ ਦੀ ਅਰਜ਼ੀ ਦੇ ਵਿੱਚ।
ਜੀ। ਹੂੰ।
ਇੱਕ ਤੇ ਇਹ ਆ ਕਿ ਜੇਲ੍ਹ ਮੈਨੂਅਲ ਅਤੇ ਜੋ ਮੇਰੀ ਗ੍ਰਿਫਤਾਰੀ ਆ ਉਹਦੇ ਗਰਾਊਂਡ ਨਾਲ ਸੰਬੰਧਿਤ ਕਾਗਜ਼ਾਤ ਦੇ ਦਿਓ।
ਜੀ।
ਇਹ ਕੋਰਟ ਦਾ ਮਸਲਾ ਹੁੰਦਾ ਹੈ, ਕੋਰਟ ਦੇ ਆਰਡਰਾਂ ਤੇ ਉਹ ਮਿਲ ਜਾਣਗੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਹਰੇਕ ਬੰਦੇ ਨੂੰ ਆਪਣੇ ਕੇਸ ਨਾਲ ਸੰਬੰਧਿਤ ਜਾਂ ਜੇਲ੍ਹ ਨਾਲ ਸੰਬੰਧਿਤ ਦਸਤਾਵੇਜ਼ ਲੈਣ ਦਾ ਹੱਕ ਆ। ਇਹ ਤਾਂ ਸਮਝ ਲਓ ਕੰਮ 100% ਹੋ ਜਾਣਾ, ਠੀਕ ਹੈ ਜੀ।
ਜੀ। ਜੀ ਜੀ।
ਰਹਿ ਗਈ ਗੱਲ ਬੈਰਕ ਬਦਲਾਉਣ ਵਾਲੀ।
ਹੂੰ
ਦੇਖੋ, ਇਹ ਲੋਕਲ ਪੱਧਰ ਤੇ ਨਾ, ਜੇਲ੍ਹ ਦਾ ਲੋਕਲ ਪੱਧਰ ਨਿਜ਼ਾਮ ਹੈ ਜਿਹੜਾ, ਇਹ ਉਹ ਮੁੱਦਾ ਹੈ।
ਹੂੰ
ਜੇ ਇਹਨੂੰ ਵੇਖੋਗੇ ਤੁਸੀਂ, ਮਤਲਬ ਕਿ ਇੱਕ ਸੁਪਰਡੈਂਟ ਹੁੰਦਾ, ਉਹਦੇ ਥੱਲੇ ਡਿਪਟੀ ਸੁਪਰਡੈਂਟ ਆ ਗਿਆ ਤੇ ਉਹਨਾਂ ਦੇ ਥੱਲੇ ਗਾਂਹ ਆ ਗਿਆ ਚੱਕਰ ਹੌਲਦਾਰ ਆ ਗਿਆ।
ਜੀ। ਹੂੰ
ਇਹ ਚੱਕਰ ਹੌਲਦਾਰ ਜਿਹੜਾ ਅੰਦਰ ਸਾਰਾ ਪ੍ਰਬੰਧ ਵੇਖਦਾ ਹੈ, ਇਹ ਉਹਦੇ ਕਰਨ ਵਾਲਾ ਵੀ ਕੰਮ ਹੈ।
ਜੀ ਜੀ।
ਇੱਥੋਂ ਤੱਕ ਕਿ ਕਈ ਸਾਡੇ ਵਰਗੇ ਜਿਹੜੇ ਕੈਦੀ ਉੱਥੇ ਮੁਨਸ਼ੀਪੁਣਾ ਕਰਦੇ ਆ, ਇਹ ਉਹ ਆਪ ਵੀ ਆਪਣੇ ਪੱਧਰ ਤੇ ਕਰ ਦਿੰਦੇ ਆ।
ਹੂੰ
ਮਸਲਨ ਖੁਦਾ ਨਾ ਖਾਸਤਾ ਮੰਨ ਲਓ ਕੋਈ ਬੰਦਾ ਹੈ ਫਸ ਗਿਆ, ਉਹ ਦੋ ਭਰਾ, ਇੱਕ ਉੱਧਰ ਹੈ ਇੱਕ ਉੱਧਰ, ਉਹ ਜਾ ਕੇ ਅਗਲਾ ਦਰਖੁਆਸਤ ਕਰਦਾ ਕਿ ਵੇਖੋ ਜੀ ਦੋਵੇਂ ਅੱਡ ਅੱਡ ਰੋਟੀ ਕਰਦੇ ਪਏ ਆ, ਇਕੱਠੇ ਹੋ ਜਾਵਾਂਗੇ, ਨਾਲੇ ਦੁੱਖ ਸੁੱਖ ਕਰੀ ਚੱਲਾਂਗੇ, ਨਾਲੇ ਰੋਟੀ ਪਾਣੀ ਸਾਡਾ ਇਕੱਠਾ ਹੋ ਜਾਊ।
ਜੀ। ਹੂੰ ਜੀ।
ਤੋ ਉੱਥੇ ਜਿਹੜੇ ਅਫਸਰ ਹੁੰਦੇ ਆ ਉਹ ਇਹਨਾਂ ਚੀਜ਼ਾਂ ਨੂੰ ਸਭ ਜਾਣਦੇ ਹੁੰਦੇ ਆ ਕਿ ਨਹੀਂ ਯਾਰ ਇਹਨਾਂ ਦੀ ਲੋੜ ਆ।
ਹੂੰ
ਕਈ ਵਾਰ ਉਹ ਅੱਡ ਕਰਦੇ ਆ। ਮੰਨ ਲਓ ਹੁਣ ਜਿਵੇਂ ਆਪਾਂ ਗਰੁੱਪਿਜ਼ਮ ਉੱਥੇ ਬਣਾਉਂਦੇ ਆ, ਗਰੁੱਪ ਬਣ ਗਏ ਤਾਂ ਫਿਰ ਗਰੁੱਪ ਨੂੰ ਤੋੜਨ ਵਾਸਤੇ, ਉਸ ਰਿੰਗ ਨੂੰ ਤੋੜਨ ਵਾਸਤੇ ਉਹ ਅੱਡੋ ਅੱਡ ਕਰ ਦਿੰਦੇ ਆ।
ਜੀ। ਹੂੰ ਜੀ।
ਠੀਕ ਹੈ ਜੀ। ਜਾਂ ਕਿਸੇ ਤੋਂ ਪੈਸੇ ਬਟੋਰਨੇ ਹੋਣ, ਉਹਨੂੰ ਮਤਲਬ ਕਿ ਸਾਮੀ ਕੋਈ ਤਗੜੀ ਆ ਤੇ ਉਹਨੂੰ ਕਹਿ ਦਿੰਦੇ ਆ ਕਿ ਚੱਲ ਤੂੰ ਇੱਧਰ ਚੱਲ, ਤੂੰ ਉੱਧਰ ਚੱਲ, ਤੇ ਫਿਰ ਐਟ the and ਅਗਲਾ ਤੰਗ ਹੁੰਦਾ ਹੈ, ਤੰਗ ਹੋ ਕੇ ਤੇ ਪਰੇਸ਼ਾਨ ਹੋ ਕੇ ਉਹ ਕਹਿੰਦਾ ਕਿ ਚਲੋ ਯਾਰ ਦੇ ਦਿਓ ਚਾਰ ਛਿੱਲੜ ਤੇ ਆਪਦੀ ਮਰਜ਼ੀ ਦੇ ਨਾਲ ਬਈ ਗਿਣਤੀ ਪਵਾ ਲਓ, ਜਿਹੜੀ ਵੀ ਸੂਟੇਬਲ ਮਤਲਬ ਕਿ ਬੈਰਕ ਹੁੰਦੀ ਆ।
ਹੂੰ ਜੀ। ਹੂੰ
ਹੁਣ ਪਹਿਲੀ ਗੱਲ ਤੇ ਹੈ ਕਿ ਇਹ ਬੈਰਕ ਸ਼ਬਦ ਆ, ਪਰ ਮੈਂ ਤੁਹਾਨੂੰ ਇੱਕ ਅੰਦਰ ਦੀ ਗੱਲ ਦੱਸਾਂ, ਬਿਕਰਮ ਮਜੀਠੀਆ ਬੈਰਕ ਦੇ ਵਿੱਚ ਨਹੀਂ ਹੈ।
ਜੀ।
ਬੈਰਕ ਅਸੀਂ ਬੋਲਦੇ ਹਾਂ ਜਿਹਦੇ ਵਿੱਚ ਮੰਨ ਲਓ ਇੱਕ ਬੈਰਕ ਆ ਤਾਂ ਉਹਦੇ 'ਚ 40-50 ਕੈਦੀ ਆ।
ਹੂੰ
ਲੁਧਿਆਣੇ ਤਾਂ 100-100 ਕੈਦੀ ਵੀ ਹੁੰਦਾ ਸੀ ਇੱਕ ਬੈਰਕ ਦੇ ਵਿੱਚ, ਐਡੀਆਂ ਵੱਡੀਆਂ ਬੈਰਕਾਂ ਹੁੰਦੀਆਂ ਸਨ।
ਹੂੰ ਜੀ।
ਤਾਂ ਅਸਲ ਦੇ ਵਿੱਚ ਕੀ ਆ ਕਿ ਬਿਕਰਮ ਮਜੀਠੀਆ ਆਈਸੋਲੇਟ ਹੁੰਦੇ ਨੇ, ਕਿ ਤੁਸੀਂ ਸ਼ਬਦ ਸੁਣੇ ਹੋਣੇ ਆਈਸੋਲੇਸ਼ਨ, ਆਈਸੋਲੇਟ ਸੈੱਲ ਹੁੰਦੇ ਆ, ਉਹਨਾਂ ਨੂੰ ਜੇਲੀ ਭਾਸ਼ਾ 'ਚ ਚੱਕੀਆਂ ਕਹਿੰਦੇ ਆ।
ਹਾਂਜੀ, ਵੱਖ ਕੀਤਾ ਹੋਇਆ, ਵੱਖਰਾ। ਹੂੰ
ਮਤਲਬ ਕਿ ਮਸਲਨ ਜਿਵੇਂ ਆਪਣਾ ਸਟੂਡੀਓ ਇਹਦੇ ਤੋਂ ਵੀ ਛੋਟਾ ਹੁੰਦਾ ਕਈ ਵਾਰ ਸੈੱਲ, ਉਹਦੇ ਵਿੱਚ ਆਪਾਂ ਉੱਥੇ ਹੀ ਰਹਿਣਾ, ਬੰਦ ਸ਼ੰਦ ਰਹਿਣਾ ਤੇ ਬਸ ਅੰਦਰ ਹੀ ਸਮਝ ਲਓ ਸਭ ਕੁਛ, ਰੋਟੀ ਪਾਣੀ ਵੀ ਖਾਧਾ।
ਜੀ। ਹੂੰ
ਕਈਆਂ ਨੂੰ ਤਾਂ ਬਾਹਰ ਨਿਕਲਣ ਦੀ ਵੀ ਇਜਾਜ਼ਤ ਨਹੀਂ ਹੁੰਦੀ, ਕਈ ਕਈ ਦਿਨ ਉਹਨਾਂ ਨੂੰ ਐਂ ਬੰਦ ਰੱਖਦੇ ਆ।
ਜੀ। ਹੂੰ
ਪਰ ਜਿਵੇਂ ਹੁਣ ਮਜੀਠੀਆ, ਮਜੀਠੀਏ ਨੂੰ ਬਾਹਰ ਤਾਂ ਕੱਢਦੇ ਹੋਣਗੇ ਮੇਰੀ ਜਿੰਨੀ ਕੁ ਸਮਝ ਆ, ਪਰ ਉਹ ਇੱਕ ਨਾ ਦਾਇਰਾ ਹੁੰਦਾ, ਮਤਲਬ ਕਿ ਉਹਦੇ ਵਿੱਚ ਕੀ ਹੈ ਕਿ ਤੁਸੀਂ ਰਹਿਣਾ ਤੇ ਛੇਤੀ ਕਿਤੇ ਬਾਹਰੋਂ ਬੰਦਾ ਵੀ ਨਹੀਂ ਜਾਂਦਾ।
ਹੂੰ ਜੀ।
ਬਿਕਰਮ ਮਜੀਠੀਆ ਦੇ ਨਾਲ ਜੋ ਮੈਨੂੰ ਲੱਗਦਾ ਕਿ ਹੋਇਆ, ਕਿਉਂਕਿ ਸੈੱਲ ਦੇ ਵਿੱਚ, ਚੱਕੀ ਦੇ ਵਿੱਚ ਬਿਕਰਮ ਮਜੀਠੀਆ ਪਹਿਲਾਂ ਤੇ ਕੁਝ ਦਿਨ ਰਿਹਾ ਇਕੱਲਾ, ਪਰ ਹੁਣ ਮੇਰੀ ਜਾਣਕਾਰੀ ਦੇ ਮੁਤਾਬਕ ਇਹਨਾਂ ਨੇ ਚਾਣਚੱਕ ਉੱਥੇ ਬੰਦੇ ਪਾਤੇ ਦੋ ਤਿੰਨ
ਜੀ। ਹੂੰ, ਇਹਨਾਂ ਵਾਲੇ ਸੈੱਲ ਦੇ ਵਿੱਚ।
ਸੈੱਲ ਦੇ ਵਿੱਚ।
ਜੀ।
ਜੋ ਮੇਰੇ ਪਾਸ ਜਾਣਕਾਰੀ ਆ ਕਿ ਮਜੀਠੀਆ ਉਸ ਚੀਜ਼ ਤੋਂ ਕਿਤੇ ਨਾ ਕਿਤੇ ਕਹਿ ਲਓ ਕਿ ਚਿੰਤਤ ਹੈ।
ਹੂੰ ਹੂੰ
ਦੇਖੋ ਬੜਾ ਕੁਝ ਹੋ ਜਾਂਦਾ ਹੈ ਜਦੋਂ ਕਰਵਾਉਣਾ ਹੋਵੇ, ਸਰਕਾਰਾਂ ਦੇ ਕੋਲ ਕੀ ਨਹੀਂ ਹੈਗਾ।
ਜੀ।
ਮੰਨ ਲਓ ਫਰਜ਼ ਕਰੋ ਕਿਸੇ ਨੂੰ ਕਰਨਾ, ਤੁਹਾਡੇ ਵਰਗਾ ਜਾਂ ਮੇਰੇ ਵਰਗਾ ਚਲਾ ਗਿਆ, ਉੱਥੇ ਇੱਕ ਸੈੱਲ ਦੇ ਵਿੱਚ ਤਿੰਨ ਆ ਗਏ, ਆਪਾਂ ਇਕੱਲੇ ਆ, ਤੇ ਉਹ ਢਾਹ ਕੇ ਉੱਥੇ ਵੀਡੀਓ ਵੀ ਬਣਾ ਸਕਦੇ ਆ, ਕੁੱਟਦੀ ਮਾਰ ਕੁਝ ਵੀ।
ਜੀ। ਹੂੰ। ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਬਿਲਕੁਲ।
ਫੇਰ ਤੁਹਾਨੂੰ ਪਤਾ ਹੈ ਕਿ ਜੇਲ੍ਹ ਦੇ ਵਿੱਚ ਬਥੇਰਾ ਕੁਝ ਲੈਣ ਦੇਣ ਵੀ ਚੱਲਦਾ, ਇੱਥੋਂ ਤੱਕ ਕਿ ਪੈਸੇ ਲੈ ਕੇ ਜੁੱਤੀਆਂ ਮਾਰ ਦਿੱਤੀਆਂ ਜਾਂਦੀਆਂ, ਸੱਟਾਂ ਮਾਰ ਦਿੱਤੀਆਂ ਜਾਂਦੀਆਂ, ਬਥੇਰਾ ਕੁਛ ਹੁੰਦਾ।
ਹੂੰ। ਜੀ। ਹੂੰ।
ਯਾਨੀ ਇਹ ਸਾਰਾ ਕੁਝ ਹੋਇਆ। ਹਾਲਾਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ ਹੈ। ਸਰਕਾਰ ਹੁਣ ਜਵਾਬ ਦੇਵੇਗੀ ਕਿ ਭਾਈ ਉੱਥੇ ਇਹ ਸਭ ਕੁਝ ਕੀ ਹੋਇਆ, ਕਿਉਂਕਿ ਦੇਖੋ ਹੋਰ ਮਜੀਠੀਆ ਨੂੰ ਮਤਲਬ ਕਿ ਰਹਿਣਾ ਤਾਂ ਸੈੱਲ ਦੇ ਵਿੱਚ ਹੈ, 1 ਨੰਬਰ 2 ਨੰਬਰ 4 ਨੰਬਰ ਜੇ ਚੱਕੀ ਹੈ, ਤੇ ਜੇ 4 ਚ ਵੀ ਚਲਾ ਜਾਊਗਾ ਮਜੀਠੀਆ ਕੀ ਫਰਕ ਪੈਣਾ, ਰਹਿਣਾ ਤਾਂ ਉੱਥੇ ਹੈ ਨਾ ਸੈੱਲਾਂ 'ਚ।
ਜੀ। ਹੂੰ। ਜੀ। ਹੂੰ। ਜੀ।
ਪਰ ਸਮੱਸਿਆ ਬੇਸਿਕਲੀ ਇਸ ਚੀਜ਼ ਨੂੰ ਲੈ ਕੇ ਆਈ ਆ ਕਿ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ।
ਹੂੰ। ਬਿਲਕੁਲ, ਆਹੋ ਇਹ ਗੱਲ ਸਮਝ ਆਉਂਦੀ ਹੈ ਵੀ ਇੱਕ ਤੋਂ ਵੱਧ ਜੇ ਬੰਦੇ ਤਾਂ ਪਰੇਸ਼ਾਨੀ ਹੋਣੀ।
ਬਿਲਕੁਲ ਬਿਲਕੁਲ ਆਹ ਚੀਜ਼ ਆ ਕਿ ਸਰਕਾਰ ਹੁਣ ਕਿਤੇ ਨਾ ਕਿਤੇ ਕਹਿ ਲਓ ਕਿ ਥੋੜਾ ਜਵਾਬ ਤਿਆਰ ਕਰੇਗੀ ਆਪਣੇ ਹਿਸਾਬ ਨਾਲ।
ਹੂੰ।
ਹਾਂ, ਕੈਮਰੇ ਵਾਲੀ ਜਿਹੜੀ ਗੱਲ ਮੈਂ ਜਿਵੇਂ ਤੁਹਾਨੂੰ ਅੱਗੇ ਦੱਸਿਆ ਸੀਗਾ, ਕੈਮਰੇ ਅੰਦਰ ਵੀ ਹੈਗੇ ਨੇ,
ਜੀ।
ਮਤਲਬ ਕਿ ਉਹ ਤੇ ਸਿਕਿਉਰਿਟੀ ਪਰਪਸ ਵਾਸਤੇ ਤੁਹਾਨੂੰ ਪਤਾ ਹੀ ਹੈ ਪ੍ਰਬੰਧ ਕੀਤਾ ਜਾਂਦਾ ਹੈ।
ਹੂੰ।
ਹੁਣ ਦੂਜੀ ਗੱਲ ਜਿਹੜੀ ਆ ਉਹ ਇਹ ਆ ਕਿ ਅਸਲ ਦੇ ਵਿੱਚ ਜਿੰਨਾ ਕੁ ਆਪਾਂ ਸਮਝ ਰਹੇ ਹਾਂ, ਕਰ ਰਹੇ ਹਾਂ ਕਿ Bikram Majithia ਦਾ ਜਿਹੜਾ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਖਬਰਾਂ ਖੁਬਰਾਂ ਖਾਸੀਆਂ ਉੱਡੀਆਂ ਕਿ BP ਘਟ ਗਿਆ, ਵੱਧ ਗਿਆ, ਸਭ ਕੁਛ ਆ।
ਹਾਂਜੀ ਹਾਂਜੀ। ਹੂੰ।
ਤਾਂ ਹੋ ਸਕਦਾ ਕਿ ਇਸ ਪੱਖ ਤੋਂ ਵੀ ਥੋੜਾ ਹੋਣ ਕਿ ਬਈ ਜ਼ਿਆਦਾ ਕੋਈ ਇੱਦਾਂ ਉੱਦਾਂ ਦੀ ਕੋਈ ਖਬਰ ਜਿਹੜੀ ਹੈ, ਕਿਉਂਕਿ ਖਬਰਾਂ ਜ਼ਿਆਦਾਤਰ ਉਹ ਪਲਾਂਟ ਹੀ ਸੀਗੀਆਂ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਸੀਗਾ ਕਿ ਪਲਾਂਟ ਹੈ ਉਹ ਖਬਰਾਂ।
ਹੂੰ। ਜੀ ਬਿਲਕੁਲ। ਹੂੰ ਹੂੰ।
ਤੇ ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਕਿ ਕੁਝ ਨੋਟਸ ਵਗੈਰਾ ਜਿਹੜੇ ਸਰਵ ਕਰ ਦਿੱਤੇ ਜਾਣ, ਕਿਉਂਕਿ ਜੋ ਵੀ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਸਿੰਪਲ ਛੋਟੀ ਜਿਹੀ ਗੱਲ ਦੱਸ ਦਵਾਂ ਕਿ ਜੇਲ੍ਹ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੁੰਦੀ ਹੈ ਨਾ, ਖਾਸ ਤੌਰ ਤੇ ਡਾਕਟਰੀ ਇਲਾਜ ਨਾਲ ਸੰਬੰਧਿਤ, ਤਾਂ ਉਹ ਔਨ ਰਿਕਾਰਡ ਹੀ ਜਾਂਦੀ ਹੈ।
ਹੂੰ। ਹੂੰ।
ਮੰਨ ਲਓ ਡਾਕਟਰ ਜਾਏਗਾ, ਵਿਜ਼ਿਟ ਕਰੇਗਾ ਕਿਸੇ ਸੈੱਲ ਦੇ ਵਿੱਚ ਜਾਂ ਕਿਸੇ ਹਾਤੇ 'ਚ ਜਾਏਗਾ, ਕਿਸੇ ਕੈਦੀ ਦਾ ਵਿਸ਼ੇਸ਼ ਚੈੱਕਅਪ ਕਰੇਗਾ, ਤਾਂ ਉਹ ਸਭ ਕੁਝ ਨੋਟ ਹੁੰਦਾ ਜੀ।
ਜੀ। ਜੀ ਜੀ।
ਸੋ ਇਸ ਕਰਕੇ ਦੇਖਦੇ ਹਾਂ ਕਿ ਹੁਣ ਪੰਜਾਬ ਸਰਕਾਰ ਉੱਥੇ ਕੀ ਜਵਾਬ ਫਾਈਲ ਕਰਦੀ ਹੈ।
ਜੀ, ਚਲੋ ਇਹ ਗੱਲ ਥੋੜੀ ਕਲੀਅਰ ਵੀ ਹੋ ਗਈ, ਬੈਰਕ ਵਾਲੀ ਸਭ ਤੋਂ ਵੱਡੀ ਗੱਲ ਕਲੀਅਰ ਹੋ ਗਈ ਹੈ ਜਿਹੜੀ ਆਈਸੋਲੇਸ਼ਨ ਸੈੱਲ ਵਾਲੀ ਜਿਹੜੀ ਹੈ।
ਹਾਂਜੀ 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 ਹਾਂਜੀ
ਤੇ ਖੈਰ ਜੱਟ ਔਨ ਫਾਇਰ ਜੀ ਕਹਿੰਦੇ ਕਿ ਪਰੇਸ਼ਾਨ ਕਰਨ ਦਾ ਕਈ ਵਾਰੀ ਤਰੀਕਾ ਵੀ ਕਹਿੰਦੇ ਹੁੰਦਾ ਪ੍ਰਸ਼ਾਸਨ ਦਾ ਇਹ।
ਹਾਂ, ਉਹੀ ਹੈ ਨਾ ਜੀ, ਮਾਨਸਿਕ ਤੌਰ ਤੇ ਵੀ ਕਈ ਵਾਰ ਤੋੜਿਆ ਜਾਂਦਾ ਬੰਦੇ ਨੂੰ, ਤੇ ਇਹੀ ਇੱਕ ਕਾਰਨ ਹੈ ਕਿ ਹੁਣ ਇਹਨਾਂ ਨੇ ਰੁਖ ਕੀਤਾ ਅਦਾਲਤ ਦਾ।
ਜੀ।
ਉੱਥੇ ਹੁਣ ਸਰਕਾਰ ਜਾ ਕੇ ਆਪੇ ਜਵਾਬ ਜਿਹੜੀ ਹੈ ਨਾ ਉਹ ਦਾਖਲ ਕਰੇਗੀ, ਫਿਰ ਪਤਾ ਲੱਗੇਗਾ।
ਹੂੰ। ਜੀ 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 ਬਿਲਕੁਲ। ਸ਼ੁਕਰੀਆ ਦੋਸਤੋ, ਸ਼ੁਕਰੀਆ ਨਾਲ ਜੁੜਨ ਵਾਸਤੇ। ਕਰ ਦਿਓ ਪ੍ਰੋਗਰਾਮ ਨੂੰ ਸ਼ੇਅਰ ਥੋੜ੍ਹਾ ਜਿਹਾ, ਤੇ ਆਵਾਜ਼ ਦਾ ਥੋੜ੍ਹਾ ਜਿਹਾ ਚੱਲ ਰਿਹਾ ਕੰਮ, ਕੋਈ ਗੱਲ ਨਹੀਂ, ਹੁਣ ਸਾਨੂੰ ਤੁਸੀਂ ਹੀ ਦੱਸ ਸਕਦੇ ਹੋ ਵੀ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ, ਪਰ ਸਾਡੇ ਵੱਲੋਂ ਆਵਾਜ਼ ਆ ਰਹੀ ਹੈ, ਅਸੀਂ ਬੋਲ ਰਹੇ ਹਾਂ ਤੇ ਅਸੀਂ ਤੁਹਾਡੇ ਨਾਲ ਗੱਲਾਂ ਵੀ ਸਾਂਝੀਆਂ ਕਰ ਰਹੇ ਹਾਂ।